ਨਹੀਂ ਨਹੀਂ, ਇਹ ਕੋਈ ਪੇਂਟਿੰਗ ਐਗਜ਼ੀਬਿਸ਼ਨ ਨਹੀਂ ਲੱਗੀ ਹੋਈ। ਇਹ ਤਾਂ punjab ਦੇ ਲੁਧਿਆਣਾ ਜ਼ਿਲ੍ਹੇ ਦਾ ਸੋਹਣਾ ਜਿਹਾ ਪਿੰਡ ਹੈ, aloona tola। ਇਸ ਪਿੰਡ ਦੀ ਖਾਸੀਅਤ ਤੁਸੀਂ ਖੁਦ ਵੇਖ ਹੀ ਰਹੇ ਹੋ। ਸਾਰੇ ਪਿੰਡ ਦੀਆਂ ਬਾਹਰੀ ਕੰਧਾਂ ਤੇ ਕੀਤੀ ਹੋਈ ਇਹ ਚਿੱਤਰਕਾਰੀ ਪਿੰਡ ਦੀ ਖੂਬਸੂਰਤੀ ਨੂੰ ਚਾਰ ਚੰਨ ਲਾਉਂਦੀ ਹੈ। ਇਹ ਉਪਰਾਲਾ ਇਸ ਪਿੰਡ ਦੇ ਨੌਜਵਾਨ ਫੁੱਟਬਾਲ ਕੋਚ gurpreet singh ਤੇ ਪਿੰਡ ਵਾਸੀਆਂ ਦੇ ਸਾਥ ਨਾਲ ਕੀਤਾ ਗਿਆ। gurpreet singh ਹੁਣਾਂ ਨੇ ਰਾਊਂਡ ਗਲਾਸ ਫਾਊਂਡੇਸ਼ਨ ਨਾਲ ਮਿਲ ਕੇ ਇਸ ਪਿੰਡ ਦੀ ਨੁਹਾਰ ਬਦਲ ਕੇ ਰੱਖ ਦਿੱਤੀ। ਰਾਊਂਡ ਗਲਾਸ ਫਾਊਂਡੇਸ਼ਨ ਕਰਕੇ ਬਹੁਤ ਸਾਰੇ ਫੋਰਨਰਸ ਇਸ ਪਿੰਡ ਵਿੱਚ ਚਿੱਤਰਕਾਰੀ ਕਰਨ ਆਏ ਤੇ ਉਹਨਾਂ ਨੇ ਪਿੰਡ ਦੀ ਮਹਿਮਾਨ ਨਵਾਜ਼ੀ ਦਾ ਸਵਾਦ ਚੱਖਿਆ, ਕਿਉਂਕਿ ਅਸੀਂ ਪੰਜਾਬੀ ਮਹਿਮਾਨ ਨਵਾਜ਼ੀ ਵਿੱਚ ਤਾਂ ਨੰਬਰ ਇੱਕ ਹਾਂ, ਫਿਰ ਫੋਰਨਰਸ ਕਿਉਂ ਨਾ ਭਾਵੁਕ ਹੁੰਦੇ।
Hello, my name is Katie. I was here in Aloona Tola for two weeks. Um, I spent one week uh, four weeks ago, and then I went to Rishikesh and I came back to Aloona Tola. And uh, first of all, I heard about Aloona Tola because I met a girl in Vietnam where I traveled, and uh, she told me about the project Paint for Punjab, and uh, yeah, that they Uh, that she volunteered in Aloona Tola and painted some walls, and I thought, oh, that would be a nice idea to do that. And uh, so I made up my mind and I uh, contacted the Round Glass Foundation and um, yeah, applied for volunteering. And they said, oh yes, you're always welcome, so come to Aloona Tola. And I did that four weeks ago. But I've never expected uh, what's going on uh, with me, so Yeah, it changed me. Um, <laughs> now I start to cry.
Emotional.
<laughs> Yeah, it's emotional <laughs> because the people there are so amazing.
ਪਿੰਡ ਦੀ ਇਸ ਖਾਸੀਅਤ ਬਾਰੇ newsnumber ਦੀ ਟੀਮ ਨੇ gurpreet singh ਹੁਣਾਂ ਨਾਲ ਗੱਲਬਾਤ ਕੀਤੀ। ਸਤਿ ਸ਼੍ਰੀ ਅਕਾਲ ਦੋਸਤੋ, newsnumber ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ। ਦੋਸਤੋ, ਅੱਜ ਮੈਂ ਲੁਧਿਆਣਾ ਜ਼ਿਲ੍ਹੇ ਦੇ ਪਿੰਡ aloona tola ਵਿੱਚ ਖੜ੍ਹਾ। aloona tola ਜਿਸ ਦੀ ਪੂਰੀ ਦੁਨੀਆ ਵਿੱਚ ਇੱਕ ਵੱਖਰੀ ਪਛਾਣ ਬਣ ਚੁੱਕੀ ਹੈ। ਇਹਦਾ ਕੀ ਕਾਰਨ ਹੈ? ਕਾਰਨ ਇਹ ਹੈ ਕਿ ਇਹਦੀਆਂ ਸਾਰੀਆਂ ਬਾਹਰੀ ਕੰਧਾਂ ਉੱਤੇ ਬਹੁਤ ਸੋਹਣੀਆਂ ਸੋਹਣੀਆਂ ਪੇਂਟਿੰਗਸ ਹੋਈਆਂ ਨੇ ਤੇ ਇਹ ਸਾਰੀਆਂ ਪੇਂਟਿੰਗਸ gurpreet singh ਦੀ ਦੇਖ ਰੇਖ ਹੇਠ ਹੋਈਆਂ ਨੇ। gurpreet singh ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਜੀ ਆਇਆਂ ਨੂੰ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਗੁਰਪ੍ਰੀਤ ਵੀਰੇ, ਪਹਿਲਾਂ ਮੇਰਾ ਸਵਾਲ ਹੈ ਕਿ ਤੁਸੀਂ ਦਰਸ਼ਕਾਂ ਨੂੰ ਆਪਣੇ ਬਾਰੇ ਕੁਝ ਦੱਸ ਦਿਓ।
ਹਾਂਜੀ, ਮੈਂ ਫੁੱਟਬਾਲ ਕੋਚ ਹਾਂ। ਮੈਂ ਪਿੰਡ aloona tola 'ਚ ਕਾਫੀ ਸਮੇਂ ਤੋਂ, ਪੰਦਰਾਂ ਸੋਲਾਂ ਸਾਲ ਤੋਂ ਫੁੱਟਬਾਲ ਦੀ ਅਕੈਡਮੀ ਚਲਾ ਰਿਹਾ ਇੱਥੇ।
ਇਸ ਅਕੈਡਮੀ ਦੀ ਸ਼ੁਰੂਆਤ ਕਦੋਂ ਹੋਈ ਸੀ, ਕਿਵੇਂ ਹੋਈ ਸੀ?
ਹਾਂਜੀ, ਸ਼ੁਰੂ 'ਚ ਮੈਂ ਆਪਣੀਆਂ ਕੁਝ ਫੁੱਟਬਾਲਾਂ ਜਲੰਧਰ ਤੋਂ ਖਰੀਦ ਕੇ, ਮਾਰਕਰ ਫੁੱਟਬਾਲਾਂ ਖਰੀਦ ਕੇ ਪਿੰਡ 'ਚ ਬੱਚਿਆਂ ਨੂੰ ਟ੍ਰੇਨਿੰਗ ਸ਼ੁਰੂ ਕਰਾਤੀ ਅਤੇ ਉਦੋਂ ਬਾਅਦ ਮੇਰੇ ਪਿੰਡ ਦੇ ਕਾਫੀ ਮੇਰੇ ਕਜ਼ਨ ਨੇ, ਐਨ ਆਰ ਆਈ ਵੀਰ, ਉਹਨਾਂ ਨੇ ਮੇਰੀ ਕਾਫੀ ਮਦਦ ਕੀਤੀ। ਦੀਪ ਮਲਹਾਂਸ ਕੈਨੇਡਾ ਤੋਂ ਨੇ ਅਤੇ ਸੁੱਖੀ ਮਲਹਾਂਸ, ਸੋਨੂ ਚੀਮਾ, ਇਹਨਾਂ ਨੇ ਮੇਰੀ ਸਟਾਰਟਿੰਗ ਵਿੱਚ ਕਾਫੀ ਫਾਈਨੈਂਸੀਅਲੀ ਅਤੇ ਊਂ ਵੀ ਕਾਫੀ ਮਦਦ ਕੀਤੀ, ਜਿਹਦੇ ਨਾਲ ਅਸੀਂ ਸਟੈਪ ਬਾਈ ਸਟੈਪ ਅੱਗੇ ਵੱਧਦੇ ਗਏ।
ਤੁਹਾਡਾ ਪਿੰਡ ਬਹੁਤ ਸੋਹਣਾ। ਜਦੋਂ ਮੈਂ ਪਿੰਡ 'ਚ ਐਂਟਰ ਕੀਤਾ, ਮੈਨੂੰ ਇੱਕ ਕਿਲੋਮੀਟਰ ਦੂਰੋਂ ਦਿਖ ਗਿਆ ਕਿ ਇੰਨੀਆਂ ਸੋਹਣੀਆਂ ਸੋਹਣੀਆਂ ਪੇਂਟਿੰਗ ਹੋਈ ਪੇਂਟਿੰਗਸ ਹੋਈਆਂ ਹੋਈਆਂ ਸਾਰੇ ਪਿੰਡ 'ਚ, ਹੈ ਨਾ?
ਠੀਕ।
ਬੜਾ ਸੋਹਣਾ ਲੱਗ ਰਿਹਾ ਸੀ ਪਿੰਡ। ਇਹ ਸਾਰਾ ਕਿਵੇਂ ਨਿਖਾਰ ਆਇਆ, ਕਿਵੇਂ ਇਹਨੂੰ ਚੇਂਜ ਕੀਤਾ ਪਿੰਡ ਨੂੰ, ਤੁਸੀਂ ਕੀ ਕੀਤਾ ਇਹਦੇ ਲਈ?
ਇਹ ਸਾਡੀ ਫਾਊਂਡੇਸ਼ਨ ਆ ਜੀ, ਰਾਊਂਡ ਗਲਾਸ ਫਾਊਂਡੇਸ਼ਨ, ਇਹ ਸਾਰਾ ਉਹਨੇ ਕਰਾਇਆ। ਇਹਦੇ ਲਈ ਕਾਫੀ ਫੋਰਨ ਤੋਂ ਆਰਟਿਸਟ ਆਏ, ਗੋਰੇ ਗੋਰੀਆਂ ਆਈਆਂ ਅਤੇ ਉਹਨਾਂ ਨੇ ਕਾਫੀ ਕੰਮ ਕੀਤਾ ਅਤੇ ਵਧੀਆ ਵਧੀਆ ਪੇਂਟਿੰਗਾਂ ਬਣਾਈਆਂ।
Round glass foundation, round glass foundation ਇਹ ਕਿੱਥੇ ਦੀ ਸੰਸਥਾ ਤੇ ਤੁਸੀਂ ਇਹਦੇ ਸੰਪਰਕ 'ਚ ਕਿਵੇਂ ਆਏ?
ਦੇਖੋ, ਮੈਂ ਫੁੱਟਬਾਲ ਅਕੈਡਮੀ ਚਲਾ ਰਿਹਾ, ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ, ਅਤੇ ਫੁੱਟਬਾਲ ਅਕੈਡਮੀ ਦੇ ਥਰੂ ਹੀ ਸਾਡੇ ਮੈਚ ਸੀ, ਉਸ ਦੇ ਇਹਨਾਂ ਦੀ ਟੀਮ ਨਾਲ, ਉਸ ਦੇ ਥਰੂ ਅਸੀਂ ਇਹਨਾਂ ਦੇ ਸੰਪਰਕ 'ਚ ਆਏ ਅਤੇ ਉਦੋਂ ਬਾਅਦ ਇਹ ਸਾਡੇ ਪਿੰਡ ਆਏ ਅਤੇ ਸਾਡੇ ਪਿੰਡ ਨੂੰ ਇਹਨਾਂ ਨੇ ਇੰਨਾ ਵਧੀਆ ਬਣਾਇਆ।
ਜੀ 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 ਮੈਨੂੰ ਜਿੱਥੇ ਤੱਕ ਪਤਾ ਕਿ ਤੁਸੀਂ ਬਿਸ਼ਪ ਕੋਟਨ ਸਕੂਲ ਵਿੱਚ ਵੀ ਕੋਚਿੰਗ ਦਿੰਦੇ ਰਹੇ ਹੋ, ਹੈ ਨਾ?
ਹਾਂਜੀ, ਮੈਂ ਬੀ ਸੀ ਆਈ ਸ਼ਿਮਲੇ 'ਚ ਵੀ ਐਜ਼ ਫੁੱਟਬਾਲ ਕੋਚ ਰਿਹਾ ਅਤੇ ਮੈਂ ਉੱਥੇ ਵੀ ਟ੍ਰੇਨਿੰਗ ਦੇ ਕੇ ਆਇਆ ਉਹਨਾਂ ਦੇ ਬੱਚਿਆਂ ਨੂੰ।
ਜੀ। ਤੇ ਫਾਊਂਡੇਸ਼ਨ ਨੇ ਕਿਵੇਂ ਕਿਵੇਂ ਸੋਚਿਆ ਕਿ ਇਸ ਪਿੰਡ ਨੂੰ ਬਦਲ ਦਈਏ, ਇਸ ਪਿੰਡ ਦੀ ਲੁੱਕ ਬਦਲ ਦਈਏ, ਹੈ ਨਾ? ਤੇ ਕੀ ਕਾਰਨ ਸੀ? ਮੈਨੂੰ ਉਹ ਸਾਰਾ ਮੈਂ ਚਾਹੁੰਦਾ ਵੀ ਤੁਸੀਂ ਦਰਸ਼ਕਾਂ ਨੂੰ ਦੱਸੋ ਵੀ ਉਹ ਕੀ ਪੂਰੀ ਹਿਸਟਰੀ ਸੀ, ਵੀ ਕਿੱਦਾਂ ਉਹਨਾਂ ਦੇ ਸੰਪਰਕ 'ਚ ਆਉਣ ਤੋਂ ਬਾਅਦ ਉਹਨਾਂ ਨੇ ਇਸ ਪਿੰਡ ਨੂੰ ਵਧੀਆ ਬਣਾਉਣ ਲਈ ਯੋਗਦਾਨ ਦਿੱਤਾ।
ਹਾਂਜੀ, ਜਿਵੇਂ ਮੈਂ ਆਪਣੇ ਬੱਚੇ ਲੈ ਕੇ ਗਿਆ ਸੀ ਚੰਡੀਗੜ੍ਹ, ਉਹਨਾਂ ਨੂੰ ਮੇਰੇ ਬੱਚੇ ਕਾਫੀ ਵਧੀਆ ਲੱਗੇ ਵੀ ਇੱਕ ਛੋਟੇ ਜਿਹੇ ਪਿੰਡ ਤੋਂ ਆ ਕੇ ਕਿੰਨੇ ਵਧੀਆ ਬੱਚੇ ਖੇਡਦੇ ਨੇ। ਅਤੇ ਉਦੋਂ ਬਾਅਦ ਉਹ ਫਾਊਂਡੇਸ਼ਨ ਵਾਲੇ ਮੇਰੇ ਪਿੰਡ ਆਏ, ਉਹਨਾਂ ਨੇ ਪਿੰਡ ਨੂੰ ਦੇਖਿਆ, ਉਹਨਾਂ ਦੀ ਇੱਕ ਸੋਚ ਬਹੁਤ ਵਧੀਆ। ਉਹ ਕਹਿੰਦੇ ਵੀ ਅਸੀਂ ਪੰਜਾਬ ਦੇ ਪਿੰਡਾਂ ਨੂੰ ਕਾਫੀ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ, ਇੱਕ ਮਾਡਲ vilage ਬਣਾਉਣਾ ਚਾਹੁੰਦੇ ਹਾਂ। ਜਿਵੇਂ ਕਿ ਅੱਜ ਤੁਹਾਨੂੰ ਪਤਾ ਹੀ ਆ ਵੀ ਪੰਜਾਬ ਦੇ ਪਿੰਡਾਂ 'ਚ ਕੋਈ ਨਹੀਂ ਰਹਿਣਾ ਚਾਹੁੰਦਾ, ਜ਼ਿਆਦਾਤਰ ਬੱਚੇ ਪਲੱਸ ਟੂ ਕਰਕੇ ਫੋਰਨ ਚਲੇ ਜਾਂਦੇ ਨੇ, ਜਾਂ ਜਿਹਦੇ ਕੋਲ ਜਾਂ ਕੋਈ ਜੋਬ ਕਰਦਾ, ਜਿਹਦੇ ਕੋਲ ਪੈਸੇ ਹੁੰਦੇ ਨੇ, ਉਹ ਸਿਟੀ 'ਚ ਮੂਵ ਕਰ ਜਾਂਦਾ।
ਹੂੰ ਹੂੰ ਹੂੰ
ਇਹ ਇੱਕ ਉਹਨਾਂ ਦਾ ਛੋਟਾ ਜਿਹਾ ਉਪਰਾਲਾ ਦਿਖਾਉਣ ਨੂੰ, ਹੋਰ ਪਿੰਡਾਂ ਨੂੰ ਸੇਧ ਦੇਣ ਨੂੰ ਵੀ ਪਿੰਡ ਵੀ ਸੋਹਣੇ ਬਣ ਸਕਦੇ ਨੇ, ਆਪਾਂ ਪਿੰਡਾਂ 'ਚ ਵੀ ਰਹਿ ਸਕਦੇ ਹਾਂ ਅਤੇ ਆਪਣੇ ਬੱਚਿਆਂ ਨੂੰ ਅੱਗੇ ਲਿਜਾ ਸਕਦੇ ਹਾਂ। ਬਸ ਇਹੀ।
ਬਹੁਤ ਵਧੀਆ ਸੋਚ ਹੈ ਫਾਊਂਡੇਸ਼ਨ ਦੀ। ਸੋ ਤੁਹਾਡੀ ਵੀ ਬੜੀ ਵਧੀਆ ਸੋਚ ਹੈ ਕਿ ਤੁਸੀਂ ਉਹਨਾਂ ਨਾਲ ਮਿਲ ਕੇ ਆਪਣੇ ਪਿੰਡ ਨੂੰ ਇੰਨਾ ਸੋਹਣਾ ਬਣਾਇਆ, ਇੱਕ ਐਗਜ਼ਾਮਪਲ ਪੇਸ਼ ਕੀਤੀ ਆ ਹੋਰਾਂ ਪਿੰਡਾਂ ਲਈ। ਮੈਨੂੰ ਜਿੱਥੇ ਤੱਕ ਪਤਾ ਕਿ ਇੱਥੇ ਗੋਰੇ ਗੋਰੀਆਂ ਵੀ ਬਹੁਤ ਆਏ ਸੀ, ਹੈ ਨਾ, ਅਤੇ ਵੱਖਰੇ ਵੱਖਰੇ ਦੇਸ਼ਾਂ ਤੋਂ ਆ ਕੇ ਉਹਨਾਂ ਨੇ ਵੀ ਪੇਂਟਿੰਗਸ ਕੀਤੀਆਂ, ਹੈ ਨਾ, ਅਤੇ ਉਹਨਾਂ ਬਾਰੇ ਕੁਝ ਦੱਸੋ ਵੀ ਉਹ ਕਿਵੇਂ ਆਏ ਅਤੇ ਉਹਨਾਂ ਨੂੰ ਕਿਵੇਂ ਪਤਾ ਲੱਗਿਆ ਸਾਰੇ ਇਸ ਪਿੰਡ ਬਾਰੇ, ਅਤੇ ਕਿਹੜੇ ਕਿਹੜੇ ਦੇਸ਼ ਤੋਂ ਗੋਰੇ ਗੋਰੀਆਂ ਆ ਕੇ ਇੱਥੇ ਪੇਂਟਿੰਗਸ ਕਰਕੇ ਗਏ ਨੇ?
ਹਾਂਜੀ। ਹਾਂਜੀ, ਜਿਵੇਂ ਕਿ ਉਹ ਫਾਊਂਡੇਸ਼ਨ 'ਚ ਐਜ ਵਲੰਟੀਅਰ ਅਪਲਾਈ ਕਰਦੇ ਸੀ, ਉੱਦਾਂ ਹੀ ਉਹ ਗਾਂਹ ਤੋਂ ਗਾਂਹ ਲਿੰਕ ਕਰਕੇ ਇੱਥੇ aloona tola 'ਚ ਆ ਗਏ। ਕਾਫੀ ਗੋਰੇ ਆਏ ਨੇ, ਜਿਵੇਂ ਫਰਾਂਸ ਤੋਂ ਆਏ ਨੇ, ਅਮੈਰੀਕਾ ਤੋਂ ਆਏ ਨੇ, ਸਵਿਟਜ਼ਰਲੈਂਡ ਤੋਂ ਆਏ ਨੇ, ਇੰਗਲੈਂਡ ਤੋਂ ਆਏ ਨੇ, ਨੀਦਰਲੈਂਡ ਤੋਂ ਆਏ ਨੇ, ਕਾਫੀ ਕੰਟਰੀਜ਼ 'ਚੋਂ ਗੋਰੇ ਗੋਰੀਆਂ ਆਈਆਂ ਨੇ ਅਤੇ ਉਹਨਾਂ ਤੋਂ ਸਾਡੇ ਪਿੰਡਾਂ ਦੇ ਲੋਕਾਂ ਨੂੰ ਕਾਫੀ ਕੁ ਸਿੱਖਣ ਨੂੰ ਮਿਲਿਆ, ਕਿਉਂਕਿ ਉਹ ਬਹੁਤ ਡੈਡੀਕੇਟਡ ਨੇ ਕੰਮ ਲਈ ਅਤੇ ਡਿਸਿਪਲਨ 'ਚ ਨੇ। ਸਵੇਰੇ ਅਰਲੀ ਮਾਰਨਿੰਗ ਬ੍ਰੇਕਫਾਸਟ ਕਰਕੇ ਉਹ ਆਪਣੇ ਕੰਮ 'ਤੇ ਚਲੇ ਜਾਂਦੇ, ਸਾਰਾ ਦਿਨ ਕੰਮ ਕਰਦੇ ਸੀ। ਉਹਨਾਂ ਨੇ ਕਦੇ ਵੈਦਰ ਦੀ ਪਰਵਾਹ ਨਹੀਂ ਕੀਤੀ, ਧੁੱਪ ਛਾਂ ਦੀ ਪਰਵਾਹ ਨਹੀਂ ਕੀਤੀ, ਸਿਰਫ ਉਹਨਾਂ ਦਾ ਇੱਕੋ ਮਕਸਦ ਸੀ ਕੰਮ।
ਹੂੰ
ਇਹ ਸਾਡੇ ਲੋਕਾਂ ਨੂੰ ਵੀ ਦੇਖ ਕੇ ਤੋਂ ਕਾਫੀ ਕੁਝ ਸਿੱਖਣ ਨੂੰ ਮਿਲਿਆ।
ਜਦੋਂ ਗੋਰੇ ਗੋਰੀਆਂ ਤੁਹਾਡੇ ਪਿੰਡ 'ਚ ਸੀ ਤਾਂ ਪਿੰਡ ਵਾਲਿਆਂ ਦਾ ਵਿਵਹਾਰ ਉਹਨਾਂ ਨਾਲ ਕਿਵੇਂ ਸੀ? ਪਿੰਡ ਵਾਲਿਆਂ ਦੇ ਕੋਈ ਕੋਈ ਕਿੱਸਾ ਯਾਦ ਹੋਵੇ ਜਾਂ, ਹੈ ਨਾ, ਤੁਹਾਨੂੰ ਪਤਾ ਕਿ ਜਦੋਂ ਗੋਰੇ ਗੋਰੀਆਂ ਆਉਂਦੇ ਫਿਰ ਪਿੰਡ ਵਾਲੇ ਥੋੜ੍ਹੇ ਜਿਹੇ ਐਕਸਾਈਟਡ ਹੋ ਜਾਂਦੇ ਨੇ।
ਹਾਂਜੀ ਹਾਂਜੀ, ਮੇਰੇ ਇੱਕ ਕਿੱਸਾ ਯਾਦ ਆ। ਸਾਡੇ ਇੱਕ ਫਰਾਂਸ ਤੋਂ ਆਇਆ ਸੀ ਜੌਨ, ਉਹਨੇ ਕਾਫੀ ਲੰਬਾ ਟਾਈਮ, ਡੇਢ ਮਹੀਨਾ ਸਾਡੇ ਪਿੰਡ ਪੇਂਟਿੰਗ ਕੀਤੀ ਆ ਅਤੇ ਉਹਦੇ ਪੇਂਟਿੰਗ ਕਰਦੇ ਦੇ ਇੱਕ ਵਾਰ ਸੱਟ ਲੱਗ ਗਈ ਪੈਰ 'ਤੇ।
ਜੀ।
ਜਦ ਉਹਦੇ ਪੈਰ 'ਤੇ ਸੱਟ ਲੱਗੀ, ਭੱਜ ਕੇ ਇੱਕ ਨਾਲ ਦੇ ਘਰ ਵਾਲੇ ਨੇ ਦੇਖਿਆ, ਭੱਜ ਕੇ ਉਹਨੇ ਕੁਰਸੀ ਲੈ ਆਂਦੀ, ਦੂਸਰੇ ਨੇ ਭੱਜ ਕੇ ਪੱਟੀ ਲੈ ਆਂਦੀ ਅਤੇ ਉਹਨੂੰ ਫੜ ਕੇ ਕੁਰਸੀ 'ਤੇ ਬਿਠਾਇਆ, ਦੂਸਰਾ ਉਹਦਾ ਪੈਰ ਸਾਫ਼ ਕਰਕੇ ਪੱਟੀ ਕਰਨ ਲੱਗ ਗਿਆ। ਅਤੇ ਉਦੋਂ ਬਾਅਦ ਗੋਰਾ ਜਾਣੀ ਦੀ ਬਹੁਤ ਭਾਵੁਕ ਭਾਵੁਕ ਹੋਇਆ। ਉਹ ਕਹਿੰਦਾ ਵੀ ਜਿੰਨੀ ਇਹ ਪਿੰਡ ਵਾਲੇ ਮੇਰੀ ਕੇਅਰ ਕਰਦੇ ਨੇ, ਮੇਰੀ ਲਾਈਫ 'ਚ ਕਦੇ ਕਿਸੇ ਨੇ ਨਹੀਂ ਕੀਤੀ। ਵੀ ਇਸ ਤਰ੍ਹਾਂ ਜੇ ਫੋਰਨ ਸਾਡੇ ਸੱਟ ਵੀ ਲੱਗ ਜਾਂਦੀ ਆ ਤਾਂ ਅਸੀਂ ਆਪ ਮੈਡੀਕਲ 'ਤੇ ਜਾਂਦੇ ਹਾਂ, ਕਰਦੇ ਹਾਂ। ਅਤੇ ਇਹ ਚੀਜ਼ਾਂ ਉਹਨਾਂ ਨੂੰ ਕਾਫੀ ਜ਼ਿਆਦਾ ਚੰਗੀਆਂ ਲੱਗੀਆਂ ਅਤੇ ਉਹਨਾਂ ਨੂੰ ਬਹੁਤ ਵਧੀਆ ਲੱਗਿਆ ਪਿੰਡ ਨਾਲ, ਉਹਨਾਂ ਨੂੰ ਵੀ ਮੋਹ ਪੈ ਗਿਆ। ਉਹ ਵਾਅਦਾ ਕਰਕੇ ਗਏ ਨੇ ਵੀ ਅਗਲੇ ਅਗਲੇ ਸਾਲ ਅਸੀਂ ਫੇਰ ਆਵਾਂਗੇ।
ਇੱਕ ਗੱਲ ਮੈਂ ਤੁਹਾਡੇ ਤੋਂ ਜ਼ਰੂਰ ਪੁੱਛਣੀ ਚਾਹੂੰਗਾ, ਇੱਕ ਸਵਾਲ ਹੈ, ਮੈਨੂੰ ਪਤਾ ਲੱਗਿਆ ਸੀ ਕਿ ਤੁਸੀਂ ਇੱਥੇ ਇੱਕ ਗੋਰੀ ਮੇਮ ਦਾ ਵਿਆਹ ਵੀ ਕੀਤਾ ਤੇ ਤੁਸੀਂ ਇੱਥੇ ਆਪਣੇ ਪਿੰਡ 'ਚ ਆਪ ਟੈਂਟ ਲਾ ਕੇ ਗੁਰਦੁਆਰਾ ਸਾਹਿਬ ਵਿੱਚ ਲਾਵਾਂ ਕੀਤੀਆਂ, ਤੇ ਉਹ ਮੈਨੂੰ ਦੱਸੋ, ਉਹ ਮੈਂ ਜ਼ਰੂਰ ਜਾਣਨਾ ਚਾਹੂੰਗਾ ਕਿੱਸਾ ਵੀ ਕੀ ਸੀ ਉਹ।
ਹਾਂਜੀ। ਹਾਂਜੀ ਹਾਂਜੀ, ਉਹ ਅਮੈਰੀਕਾ ਤੋਂ ਸੀਗੇ ਨਤਾਲੀਆ, ਉਹਨਾਂ ਦੀ ਮੈਰਿਜ ਸੀ ਅਤੇ ਅਸੀਂ ਬਹੁਤ ਖੁਸ਼ਕਿਸਮਤ ਸਮਝਦੇ ਹਾਂ ਆਪਣੇ ਪਿੰਡ ਨੂੰ। ਉਹਨਾਂ ਨੇ ਪਿੰਡ ਚੂਜ਼ ਕੀਤਾ ਅਤੇ ਉਹ ਕਹਿੰਦੇ ਵੀ ਮੈਂ ਮੈਰਿਜ ਕਰਾਉਣੀ ਆ, ਇੱਥੇ ਹੀ ਕਰਾਉਣੀ ਆ।
ਹੂੰ
ਹਾਲਾਂਕਿ ਉਹ ਚੰਡੀਗੜ੍ਹ ਰਹਿੰਦੇ ਸੀ, ਉਹ ਵਧੀਆ ਹੋਟਲ 'ਚ ਜਾਂ ਕਿਤੇ ਵੀ ਮੈਰਿਜ ਕਰਾ ਸਕਦੇ ਸੀ, ਪਰ ਉਹ ਕਹਿੰਦੇ ਨਹੀਂ।
ਹਾਂ,
ਉਹ ਵੀ ਇੱਥੇ ਰਹਿ ਕੇ ਗਏ ਸੀ ਪਹਿਲਾਂ, ਉਹਨਾਂ ਦਾ ਪਿੰਡ ਦੇ ਬੱਚਿਆਂ ਨਾਲ, ਲੋਕਾਂ ਨਾਲ ਬਹੁਤ ਜ਼ਿਆਦਾ ਪਿਆਰ ਪੈ ਗਿਆ ਸੀ। ਉਹ ਕਹਿੰਦੇ ਮੈਂ ਚਾਹੁੰਦੀ ਹਾਂ ਵੀ ਮੇਰਾ ਪਿੰਡ ਇਸ ਵਿਆਹ ਇਸ ਪਿੰਡ 'ਚ ਹੋਵੇ।
ਅੱਛਾ।
ਫਿਰ ਇੱਥੇ ਹੀ ਸਾਰਾ ਅਸੀਂ ਟੈਂਟ ਲਗਾ ਕੇ ਉਹਨਾਂ ਦੇ ਮੈਰਿਜ ਕੀਤੀ ਅਤੇ ਉਹਨਾਂ ਨੇ ਲਾਵਾਂ ਗੁਰਦੁਆਰਾ ਸਾਹਿਬ 'ਚ ਲਈਆਂ ਅਤੇ ਬਹੁਤ ਹੀ ਸਿੰਪਲ ਅਤੇ ਸਾਦੇ ਤਰੀਕੇ ਨਾਲ ਉਹਨਾਂ ਨੇ ਮੈਰਿਜ ਕਰਾਈ, ਜਿਹਤੋਂ ਸਾਡੇ ਲੋਕਾਂ ਨੂੰ ਸੇਧ ਲੈਣੀ ਚਾਹੀਦੀ ਆ। ਉਹਨਾਂ ਨੇ ਗਰੀਬਾਂ ਨੂੰ ਮੈਰਿਜ ਦੇ ਦੌਰਾਨ ਗਰੀਬਾਂ ਨੂੰ ਕੰਬਲ ਵੰਡੇ ਅਤੇ ਪਿੰਡ ਦੇ ਬੱਚਿਆਂ ਨੂੰ ਬੂਟ ਦਿੱਤੇ।
ਅੱਛਾ, ਉਹ ਅੱਛਾ, ਇਹ ਬੜਾ ਇਹ ਬੜਾ ਯਾਦਗਾਰੀ ਪਲ ਹੋਣਾ, ਕਿਉਂਕਿ ਇੱਕ ਗੋਰੀ ਮੇਮ ਆ ਕੇ ਇੱਥੇ ਗੁਰਦੁਆਰਾ ਸਾਹਿਬ 'ਚ ਲਾਵਾਂ ਲੈਂਦੀ ਆ ਤੇ ਇੱਥੇ ਸਾਦੇ ਢੰਗ ਨਾਲ ਵਿਆਹ ਕਰਾਉਂਦੀ ਆ, ਫਿਰ ਉਹ ਗਰੀਬਾਂ ਨੂੰ ਕੰਬਲ ਵੰਡੇ, ਬੂਟ ਵੰਡੇ।
ਹਾਂਜੀ,
ਸੋ ਸਾਨੂੰ ਵੀ ਇਹ ਚੀਜ਼ ਤੋਂ ਸੇਧ ਲੈਣੀ ਚਾਹੀਦੀ ਹੈ ਵੀ ਆਪਾਂ ਵਿਆਹਾਂ 'ਤੇ ਕਰੋੜਾਂ ਰੁਪਈਆ ਖਰਚ ਕਰ ਦਿੰਦੇ ਹਾਂ, ਉਹ ਫਜ਼ੂਲ ਹੀ ਹੁੰਦਾ ਆ। ਉਹ ਇਹਦੇ ਨਾਲੋਂ ਚੰਗਾ ਕਿ ਆਪਾਂ ਲੋੜਵੰਦਾਂ ਦੀ ਮਦਦ ਕਰ ਦਈਏ, ਵਿਆਹ ਤਾਂ ਸਿੰਪਲ ਢੰਗ ਨਾਲ ਵੀ ਵਧੀਆ ਹੋ ਜਾਂਦੇ ਨੇ। ਸੋ ਵੀਰੇ ਬਹੁਤ ਵਧੀਆ ਕਦਮ ਆ, ਬਹੁਤ ਸੋਹਣਾ ਲੱਗ ਰਿਹਾ ਪਿੰਡ ਤੁਹਾਡਾ, ਹਨਾ। ਕਹਿੰਦੇ ਹੁੰਦੇ ਆ ਕਿ ਜਿਹੜਾ ਪਲੇਅਰ ਹੁੰਦੇ ਨੇ, ਪਲੇਅਰ ਦੀ ਸੋਚ ਵੀ ਉੱਚੀ ਹੁੰਦੀ ਆ। ਬਾਕੀ ਤੁਸੀਂ ਰਾਊਂਡ ਗਲਾਸ ਫਾਊਂਡੇਸ਼ਨ ਨਾਲ ਜੁੜ ਕੇ ਜੋ ਇਸ ਪਿੰਡ ਦੀ ਨੁਹਾਰ ਬਦਲੀ ਆ, ਸੋ ਅੱਗੇ ਵੀ ਕੋਈ ਤੁਹਾਡਾ ਹੈਗਾ ਹੁਣ ਪਲਾਨ ਵੀ ਹੋਰਾਂ ਪਿੰਡਾਂ ਲਈ ਵੀ, ਹੋਰਾਂ ਪਿੰਡਾਂ 'ਚ ਵੀ ਜਾ ਕੇ ਤੁਸੀਂ ਪਿੰਡਾਂ ਦੀ ਨੁਹਾਰ ਬਦਲੋ, ਪਿੰਡ ਲੋਕਾਂ ਨੂੰ, ਮੁੰਡਿਆਂ ਨੂੰ, ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਇਸ ਚੀਜ਼ ਲਈ ਖਿੱਚੋ ਕਿ ਆਪਣਾ ਪੰਜਾਬ ਵੀ ਸੋਹਣਾ ਬਣ ਸਕਦਾ, ਬਾਹਰਲੇ ਇਕੱਲੇ ਬਾਹਰਲੇ ਮੁਲਕ ਹੀ ਸੋਹਣੇ ਨਹੀਂ, ਆਪਣੇ ਪੰਜਾਬ ਨੂੰ ਅਸੀਂ ਆਪ ਸੋਹਣਾ ਬਣਾ ਸਕਦੇ ਹਾਂ।
ਅਸੀਂ ਚਾਹੁੰਦੇ ਹਾਂ ਇਕੱਲਾ ਸਾਡਾ ਪਿੰਡ ਹੀ ਨਾ, ਪੂਰਾ ਪੰਜਾਬ ਇਸ ਤਰ੍ਹਾਂ, ਹਰੇਕ ਪਿੰਡ ਪੰਜਾਬ ਦਾ ਸੋਹਣਾ ਹੋਵੇ।
ਹੂੰ
ਇਹ ਸਿਰਫ ਇੱਕ ਤਰ੍ਹਾਂ ਦਾ ਉਪਰਾਲਾ, ਇਹ ਉਪਰਾਲਾ ਤਾਂ ਹੀ ਅਸੀਂ ਕੀਤਾ ਵੀ ਇਸ ਤੋਂ ਹੋਰ ਪਿੰਡ ਵੀ ਮੋਟੀਵੇਟ ਹੋਣ, ਵੀ ਜੇ ਇਹ ਪਿੰਡ 'ਚ ਹੋ ਸਕਦਾ, ਸਾਡੇ ਕਿਉਂ ਨਹੀਂ ਹੋ ਸਕਦਾ। ਇਸੇ ਤਰ੍ਹਾਂ ਮੋਟੀਵੇਟ ਹੋ ਕੇ ਹੋਰ ਪਿੰਡ ਵੀ ਸੋਹਣੇ ਬਣਨ।
aloona tola pind ਦੇ ਨਗਰ ਵਾਸੀਆਂ ਅਤੇ gurpreet singh ਹੁਣਾਂ ਦੇ ਸ਼ਲਾਘਾਯੋਗ ਉੱਦਮ ਨਾਲ ਇਹ ਪਿੰਡ ਇੱਕ ਮਾਡਰਨ ਪਿੰਡ ਬਣ ਚੁੱਕਿਆ ਹੈ। ਇਹਦੀਆਂ ਕੰਧਾਂ ਉੱਪਰ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਲਪਨਾ ਚਾਵਲਾ, ਪੰਜਾਬ ਦੇ ਨਕਸ਼ੇ, ਰੰਗਲਾ ਪੰਜਾਬ, ਸਕੂਟਰ, ਮੋਟਰਸਾਈਕਲ ਤੇ ਪੁਰਾਣੇ ਪੰਜਾਬ ਨੂੰ ਦਰਸਾਉਂਦੇ ਹੋਏ ਬਹੁਤ ਸੋਹਣੇ ਸੋਹਣੇ ਚਿੱਤਰ ਬਣਾਏ ਗਏ ਨੇ, ਜਿਨ੍ਹਾਂ ਕਰਕੇ ਇਹ ਪਿੰਡ ਵਾਕਈ ਬਹੁਤ ਸੋਹਣਾ ਲੱਗਦਾ ਹੈ। ਸੋ ਪੰਜਾਬ ਦੇ ਸਾਰੇ ਪਿੰਡਾਂ ਲਈ ਇਹ ਪਿੰਡ ਇੱਕ ਉਦਾਹਰਣ ਹੈ। ਪੰਜਾਬ ਦੇ ਸਾਰੇ ਪਿੰਡਾਂ ਦੇ ਵਾਸੀਆਂ ਨੂੰ ਆਪਣੇ ਆਪਣੇ ਪਿੰਡਾਂ ਨੂੰ ਸੋਹਣਾ ਬਣਾਉਣਾ ਚਾਹੀਦਾ ਹੈ। ਬਸ ਲੋੜ ਹੈ ਪਹਿਲਾ ਕਦਮ ਚੱਕਣ ਦੀ।